Anuja Sharma ji, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ ਕਿ ਬਲਵੰਤ ਸਿੰਘ ਰਾਜੋਆਣਾ ਹੁਣ ਜੇਲ੍ਹ ਚੋਂ ਬਾਹਰ ਆਉਣਗੇ ਜੀ?
ਇਹ ਜਾਣਕਾਰੀ ਬਿਲਕੁਲ ਸਹੀ ਹੈ ਕਿ ਬਲਵੰਤ ਸਿੰਘ ਰਾਜੋਆਣਾ ਜਿਹੜੇ ਨੇ ਉਹਨਾਂ ਨੂੰ ਕੱਲ੍ਹ ਦੇ ਲਈ ਤਿੰਨ ਘੰਟੇ ਦੀ ਜਿਹੜੀ ਹੈ ਉਹ ਪਰੋਲ ਮਿਲੀ ਹੈ। ਇਸ ਪਰੋਲ ਦੇ ਉੱਤੇ ਜਿਹੜੀ ਮੋਹਰ ਲਗਾਈ ਗਈ ਹੈ ਹਾਈ ਕੋਰਟ ਦੇ ਵੱਲੋਂ ਔਰ ਇਹ ਕਿਹਾ ਗਿਆ ਕਿ ਤਿੰਨ ਘੰਟੇ ਦੇ ਲਈ ਬਲਵੰਤ ਸਿੰਘ ਰਾਜੋਆਣਾ ਜੇਲ੍ਹ ਤੋਂ ਬਾਹਰ ਆ ਸਕਣਗੇ। ਉਹ ਜਾਣਗੇ ਲੁਧਿਆਣਾ ਆਪਣੇ ਪਿੰਡ ਰਾਜੋਆਣਾ ਦੇ ਵਿੱਚ, ਜਿੱਥੇ ਉਹਨਾਂ ਦੇ ਭਰਾ ਦਾ ਕੁਲਵੰਤ ਸਿੰਘ ਰਾਜੋਆਣਾ ਦਾ ਭੋਗ ਹੈ। ਤਿੰਨ ਘੰਟੇ ਦੇ ਲਈ ਉਹ ਆਪਣੇ ਪਿੰਡ ਜਾ ਸਕਣਗੇ, ਲੇਕਿਨ ਹਾਈ ਕੋਰਟ ਦੇ ਵੱਲੋਂ ਕੁਝ ਦਿਸ਼ਾ ਨਿਰਦੇਸ਼ ਜਿਹੜੇ ਨੇ ਉਹ ਜਾਰੀ ਕੀਤੇ ਗਏ ਨੇ, ਜਿਸ ਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਜਿਸ ਵਕਤ ਬਲਵੰਤ ਸਿੰਘ ਰਾਜੋਆਣਾ ਜਿਹੜੇ ਨੇ ਉਹਨਾਂ ਨੂੰ ਜੇਲ੍ਹ ਤੋਂ ਲਿਆਂਦਾ ਜਾਏਗਾ, ਪੂਰੀ ਸਿਕਿਉਰਿਟੀ ਦੇ ਵਿੱਚ ਲੈ ਕੇ ਆਂਦਾ ਜਾਏਗਾ, ਉਸ ਤੋਂ ਬਾਅਦ ਪਿੰਡ ਤੱਕ ਵੀ ਉਹਨਾਂ ਦੇ ਨਾਲ ਪੂਰੀ ਸਿਕਿਉਰਿਟੀ ਰਹੇਗੀ ਔਰ ਜਿਸ ਵਕਤ ਉਹ ਆਪਣੇ ਘਰ ਦੇ ਵਿੱਚ ਹੋਣਗੇ, ਪ੍ਰੋਗਰਾਮ ਦੇ ਵਿੱਚ ਹੋਣਗੇ, ਉੱਥੇ ਵੀ ਪੂਰੀ ਸਿਕਿਉਰਿਟੀ ਰਹੇਗੀ। ਨਾਲ ਦੇ ਨਾਲ ਥਿੰਦ ਸਾਹਿਬ, ਹਾਈ ਕੋਰਟ ਦੇ ਵੱਲੋਂ ਹੋਰ ਜਿਹੜੇ ਆਦੇਸ਼ ਦਿੱਤੇ ਗਏ ਨੇ ਉਹਦੇ ਵਿੱਚ ਇਹ ਗੱਲ ਕਹੀ ਗਈ ਹੈ, ਕਹਿੰਦੇ ਕਿ ਜੇਲ੍ਹ ਤੋਂ ਲੈ ਕੇ ਘਰ ਤੱਕ ਦਾ, ਪਿੰਡ ਤੱਕ ਦਾ ਜਿਹੜਾ ਰਾਹ ਹੈ ਉਹਦੇ ਵਿੱਚ ਵੀ ਕੱਲ੍ਹ ਸਿਕਿਉਰਿਟੀ ਜਿਹੜੀ ਹੈ ਪੁਲਿਸ ਫੋਰਸ ਤਾਇਨਾਤ ਰਹੇਗੀ ਤਾਂ ਕਿ ਕੋਈ ਵੀ ਸ਼ਰਾਰਤ, ਕੋਈ ਵੀ ਘਟਨਾ ਜਿਹੜੀ ਹੈ ਉਹ ਰਾਹ ਦੇ ਵਿੱਚ ਨਾ ਵਾਪਰ ਸਕੇ। ਇਸ ਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਜਿਹੜੇ ਤਿੰਨ ਘੰਟੇ ਦੇ ਲਈ ਰਾਜੋਆਣਾ ਨੂੰ ਪਰੋਲ ਦਿੱਤੀ ਗਈ ਹੈ ਉਹ ਤਿੰਨ ਘੰਟੇ ਉਹ ਆਪਣੇ ਪਰਿਵਾਰ ਦੇ ਨਾਲ ਬਿਤਾਉਣਗੇ। ਇਸ ਦੇ ਵਿੱਚ ਆਉਣ ਦਾ ਰਾਹ, ਜਾਣ ਦਾ ਰਾਹ, ਉਹਦਾ ਸਮਾਂ ਕਾਊਂਟ ਨਹੀਂ ਹੋਏਗਾ, ਕਿਉਂਕਿ ਜਿਹੜੀ ਜੇਲ੍ਹ ਦੇ ਵਿੱਚ ਉਹ ਨੇ ਉਹਨਾਂ ਨੂੰ ਉੱਥੋਂ ਦੀ ਆਉਣ ਦੇ ਵਿੱਚ ਦੋ ਢਾਈ ਘੰਟੇ ਜਿਹੜੇ ਲੱਗਣੇ ਨੇ, ਜਾਣ ਦੇ ਵਾਸਤੇ ਜਿਹੜਾ ਸਮਾਂ ਲੱਗਣਾ ਉਸ ਦੇ ਵਿੱਚ ਹੀ ਤਿੰਨ ਚਾਰ ਪੰਜ ਘੰਟੇ ਜਿਹੜੇ ਨੇ ਬੀਤ ਜਾਣਗੇ। ਤਾਂ ਕਰਕੇ ਇਹ ਗੱਲ ਕਹੀ ਗਈ ਹੈ ਕਿ ਤਿੰਨ ਘੰਟੇ ਉਹ ਆਪਣੇ ਪਰਿਵਾਰ ਦੇ ਨਾਲ ਕੱਲ੍ਹ ਸਮਾਂ ਬਤੀਤ ਕਰ ਸਕਣਗੇ।
ਤੇ ਸਾਬਕਾ ਚੀਫ ਮਿਨਿਸਟਰ ਚੰਨੀ ਦਾ ਕੀ ਬਣਿਆ ਜੀ?
ਬਿਲਕੁਲ, ਚਰਨਜੀਤ ਸਿੰਘ ਚੰਨੀ ਨੂੰ ਅੱਜ ਦਿਨ ਵੇਲੇ ਜਿਹੜਾ ਉਹ ਵਿਮਨ ਕਮਿਸ਼ਨ ਦੇ ਵੱਲੋਂ ਸੱਦਿਆ ਗਿਆ ਸੀਗਾ। ਅਸੀਂ ਕੱਲ੍ਹ ਵੀ ਆਪਣੇ ਸਰੋਤਿਆਂ ਦੇ ਨਾਲ ਇਹ ਖਬਰ ਸਾਂਝੀ ਕੀਤੀ ਸੀ ਕਿ ਮਹਿਲਾ ਕਮਿਸ਼ਨ ਦੇ ਵੱਲੋਂ ਸੱਦਿਆ ਗਿਆ ਸੀ ਚਰਨਜੀਤ ਸਿੰਘ ਚੰਨੀ ਨੂੰ, ਜਿਹੜੇ ਬਿਆਨ ਉਹਨਾਂ ਨੇ ਗਿੱਦੜਬਾਹਾ ਦੇ ਵਿੱਚ ਦਿੱਤੇ ਸੀ। ਉਸ ਦੇ ਲਈ ਗਿਆਰਾਂ ਵਜੇ ਤੱਕ ਜਿਹੜੇ ਨੇ ਚਰਨਜੀਤ ਸਿੰਘ ਚੰਨੀ ਜਿਹੜੇ ਵਿਮਨ ਕਮਿਸ਼ਨ ਦੇ ਦਫ਼ਤਰ 'ਚ ਨਹੀਂ ਪਹੁੰਚੇ। ਉਸ ਤੋਂ ਬਾਅਦ ਮੀਡੀਆ ਦੇ ਮੀਡੀਆ ਨੇ ਚਰਨਜੀਤ ਸਿੰਘ ਚੰਨੀ ਦੇ ਨਾਲ ਗੱਲਬਾਤ ਕੀਤੀ ਤੇ ਚਰਨਜੀਤ ਸਿੰਘ ਚੰਨੀ ਨੇ ਇੱਕੋ ਗੱਲ ਕਹੀ, ਕਹਿੰਦੇ ਕਿ ਮੈਂ ਹੱਥ ਜੋੜ ਕੇ ਮਾਫੀ ਮੰਗਦਾ ਹਾਂ ਜੇਕਰ ਮੇਰੀ ਗੱਲਾਂ ਨੇ ਕਿਸੇ ਨੂੰ ਠੇਸ ਪਹੁੰਚਾਈ ਹੋਵੇ। ਕਹਿੰਦੇ ਮੇਰਾ ਉਹ ਕਹਿਣਾ ਨਹੀਂ ਸੀ ਜਾਂ ਮੇਰੀ ਕੋਈ ਵੀ ਮਨਸ਼ਾ ਅਜਿਹੀ ਨਹੀਂ ਸੀ ਕਿ ਕਿਸੇ ਨੂੰ ਠੇਸ ਪਹੁੰਚੇ। ਕਹਿੰਦੇ ਜਿਹੜੀਆਂ ਗੱਲਾਂ ਮੈਂ ਕਹੀਆਂ ਉਹ ਮੈਂ ਕਿਤੋਂ ਹੋਰੋਂ ਸੁਣੀਆਂ ਸੀ ਤੇ ਮੈਂ ਉੱਦਾਂ ਦੀਆਂ ਉੱਦਾਂ ਹੀ ਅੱਗੇ ਬੋਲ ਦਿੱਤੀਆਂ। ਕਹਿੰਦੇ ਇਸ ਦੇ ਵਿੱਚ ਮੇਰੇ ਆਪਣੇ ਬਿਆਨ ਜਾਂ ਇਸ ਦੇ ਵਿੱਚ ਮੇਰੀ ਆਪਣੀ ਕੋਈ ਵੀ ਭਾਵਨਾ ਜਿਹੜੀ ਹੈ ਉਹ ਨਹੀਂ ਸੀ। ਕਹਿੰਦੇ ਅਗਰ ਫਿਰ ਵੀ ਕਿਸੇ ਨੂੰ ਮੇਰੀ ਗੱਲਾਂ ਦੀ, ਮੇਰੇ ਸ਼ਬਦਾਂ ਦੀ ਠੇਸ ਪਹੁੰਚੀ ਹੈ ਤੇ ਮੈਂ ਹੱਥ ਜੋੜ ਕੇ ਮਾਫੀ ਮੰਗਦਾ। ਲੇਕਿਨ ਥਿੰਦ ਸਾਹਿਬ, ਇਸ ਤੋਂ ਅੱਗੇ ਹੁਣ ਵਿਮਨ ਕਮਿਸ਼ਨ ਕੀ ਐਕਸ਼ਨ ਲੈਂਦੀ ਹੈ ਉਹ ਦੇਖਣਾ ਹੋਏਗਾ, ਕਿਉਂਕਿ ਹਾਲੇ ਤੱਕ ਚਰਨਜੀਤ ਸਿੰਘ ਚੰਨੀ ਜਿਹੜੇ ਨੇ ਉਹਨਾਂ ਨੇ ਮਹਿਲਾ ਕਮਿਸ਼ਨ ਦੇ ਦਫ਼ਤਰ ਤੇ ਜਾ ਕੇ ਆਪਣਾ ਸਪਸ਼ਟੀਕਰਨ ਨਹੀਂ ਦਿੱਤਾ। ਅਸੀਂ ਵਿਮਨ ਕਮਿਸ਼ਨਰ ਦੇ ਨਾਲ ਗੱਲਬਾਤ ਕੀਤੀ, ਉਹਨਾਂ ਨੇ ਇਹੀ ਗੱਲ ਕਹੀ, ਕਹਿੰਦੇ ਕਿ ਅਸੀਂ ਇੱਕ ਹੋਰ ਨੋਟਿਸ ਜਿਹੜਾ ਉਹ ਜਾਰੀ ਕਰਾਂਗੇ। ਇੱਕ ਵਾਰੀ ਫੇਰ ਕਿਹਾ ਜਾਏਗਾ ਚਰਨਜੀਤ ਸਿੰਘ ਚੰਨੀ ਨੂੰ ਕਿ ਉਹ ਇੱਥੇ ਆ ਕੇ ਕਮਿਸ਼ਨ ਦੇ ਆਫਿਸ 'ਚ ਬੈਠਣ ਔਰ ਆ ਕੇ ਸਾਨੂੰ ਸਪਸ਼ਟੀਕਰਨ ਦੇਣ। ਅਗਰ ਉਹ ਨਹੀਂ ਦਿੰਦੇ ਤੇ ਫੇਰ ਅਗਲਾ ਐਕਸ਼ਨ ਜਿਹੜਾ ਉਹ ਲਿਆ ਜਾਏਗਾ।
ਸੋ ਮੀਡੀਆ ਅੱਗੇ ਮੰਗੀ ਹੋਈ ਮੁਆਫੀ ਉਹਨਾਂ ਨੇ ਪ੍ਰਵਾਨ ਨਹੀਂ ਕੀਤੀ।
ਹਾਲੇ ਇਸ ਦੇ ਉੱਤੇ ਉਹਨਾਂ ਨੇ ਕੋਈ ਰਿਐਕਸ਼ਨ ਪੂਰਨ ਤੌਰ ਤੇ ਨਹੀਂ ਦਿੱਤਾ ਥਿੰਦ ਸਾਹਿਬ। ਉਹਨਾਂ ਨੇ ਇਹ ਨਹੀਂ ਕਿਹਾ ਕਿ ਅਸੀਂ ਮੀਡੀਆ ਦੇ ਮੋਹਰੇ ਮੰਗੀ ਹੋਈ ਮਾਫੀ ਨੂੰ ਮੰਨ ਲਵਾਂਗੇ। ਉਹਨਾਂ ਨੇ ਇਹ ਕਿਹਾ, ਕਹਿੰਦੇ ਕਿ ਜਿਹੜੇ ਸਾਡੇ ਸਵਾਲ ਨੇ, ਮਹਿਲਾ ਕਮਿਸ਼ਨ ਦੇ ਜਿਹੜੇ ਸਵਾਲ ਨੇ, ਉਹਨਾਂ ਦੇ ਜਵਾਬ ਜਿਹੜੇ ਨੇ ਉਹ ਦਫ਼ਤਰ ਦੇ ਵਿੱਚ ਆ ਕੇ ਦਿੱਤੇ ਜਾਣ, ਕਿਉਂਕਿ ਸਵਾਲਾਂ ਦੇ ਜਵਾਬ ਜਿਹੜੇ ਨੇ ਉਹ ਰਿਕਾਰਡ ਕੀਤੇ ਜਾਣਗੇ।
ਤੇ ਚਾਰ ਸੀਟਾਂ ਤੇ ਜ਼ਿਮਨੀ ਚੋਣਾਂ ਦੀ ਤਿਆਰੀ ਹੁਣ ਮੁਕੰਮਲ ਹੈ ਜੀ?
ਬਿਲਕੁਲ ਥਿੰਦ ਸਾਹਿਬ, ਕੱਲ੍ਹ ਦੇ ਦਿਨ ਹੁਣ ਜਿਹੜੀਆਂ ਉਹ ਚਾਰੋਂ ਥਾਵਾਂ ਦੀ ਜਿਮਨੀ ਚੋਣ ਹੋਏਗੀ। ਇਸ ਦੇ ਵਿੱਚ ਡੇਰਾ ਬਾਬਾ ਨਾਨਕ, ਚੱਬੇਵਾਲ, ਗਿੱਦੜਬਾਹਾ, ਬਰਨਾਲਾ, ਇਹ ਚਾਰੋਂ ਥਾਵਾਂ ਦੀ ਜਿਹੜੀ ਹੈ ਚੋਣ ਦੀ ਤਿਆਰੀ ਬਿਲਕੁਲ ਹੋ ਚੁੱਕੀ ਹੈ। ਅੱਜ ਅਸੀਂ ਜਿਹੜੇ ਸਿਬਿਨ ਸੀ ਨੇ ਉਹਨਾਂ ਦੇ ਨਾਲ ਮੁਲਾਕਾਤ ਕੀਤੀ, ਗੱਲਬਾਤ ਕੀਤੀ, ਉਹਨਾਂ ਨੇ ਸਿੱਧੇ ਤੌਰ ਤੇ ਜਾਣਕਾਰੀ ਦਿੱਤੀ, ਕਹਿੰਦੇ ਅਸੀਂ ਅੱਠ ਹਜ਼ਾਰ ਤੋਂ ਵੱਧ ਜਿਹੜੇ ਨੇ ਪੋਲਿੰਗ ਬੂਥ ਬਣਾਏ ਹੈ। ਹਰ ਪੋਲਿੰਗ ਬੂਥ ਤੇ ਪੂਰਨ ਤੌਰ ਤੇ ਹਰ ਤਰੀਕੇ ਦੀ ਜਿਹੜੀ ਹੈ ਸੁਵਿਧਾ ਦਿੱਤੀ ਗਈ ਹੈ। ਕਹਿੰਦੇ ਜਿਹੜੇ ਵੋਟਰਸ ਆਉਣਗੇ ਉਹਨਾਂ ਦੇ ਲਈ ਪਾਣੀ ਦੀ ਜਿਹੜੀ ਫੈਸਿਲਿਟੀ ਹੈ ਉਹ ਵੀ ਉੱਥੇ ਰਹੇਗੀ, ਟੈਂਟ ਲਗਾਏ ਜਾਣਗੇ ਉਹਨਾਂ ਦੇ ਲਈ। ਲੇਕਿਨ ਕਹਿੰਦੇ ਨਾਲ ਦੇ ਨਾਲ ਜਿਹੜੇ ਅਗਰ ਬਜ਼ੁਰਗ ਆਉਂਦੇ ਨੇ ਉਹਨਾਂ ਨੂੰ ਵੀਲ ਚੇਅਰ ਦੀ ਲੋੜ ਹੁੰਦੀ ਹੈ ਤੇ ਸਾਰੇ ਪੋਲਿੰਗ ਸਟੇਸ਼ਨ ਤੇ ਵੀਲ ਚੇਅਰ ਦੀ ਜਿਹੜੀ ਸੁਵਿਧਾ ਹੈ ਉਹ ਵੀ ਉਪਲਬਧ ਰਹੇਗੀ। ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਜਾਣਕਾਰੀ ਦਿੱਤੀ, ਕਹਿੰਦੇ ਕਿ ਕੱਲ੍ਹ ਦੇ ਦਿਨ ਸੱਤ ਹਜ਼ਾਰ ਤੋਂ ਵੱਧ ਜਿਹੜੇ ਨੇ ਪੁਲਿਸ ਮੁਲਾਜ਼ਮ ਅਸੀਂ ਤਾਇਨਾਤ ਕੀਤੇ ਨੇ। ਸਤਾਰਾਂ ਕੰਪਨੀਆਂ ਕਹਿੰਦੇ ਸਾਡੇ ਤੱਕ ਪਹੁੰਚ ਚੁੱਕੀਆਂ ਨੇ ਜਿਨ੍ਹਾਂ ਨੂੰ ਤਾਇਨਾਤ ਕੱਲ੍ਹ ਦੇ ਦਿਨ ਕੀਤਾ ਜਾਏਗਾ। ਔਰ ਕਹਿੰਦੇ VOTING ਦੀ ਸਾਰੀ ਪ੍ਰਕਿਰਿਆ ਜਿਹੜੀ ਹੈ ਉਹਨੂੰ ਵੈਬਕਾਸਟ ਕੀਤਾ ਜਾਏਗਾ, ਯਾਨੀ ਕਿ ਉਸਦੇ ਹਰ ਇੱਕ ਪੋਲਿੰਗ ਬੂਥ ਦੇ ਵਿੱਚ ਸੀਸੀਟੀਵੀ ਕੈਮਰਾਜ਼ ਲਗਾਏ ਜਾਣਗੇ, ਜਿਨ੍ਹਾਂ ਦੀ ਪੂਰੀ ਸਰਵੇਲੈਂਸ ਜਿਹੜੀ ਹੈ ਚੰਡੀਗੜ੍ਹ ਦੇ ਵਿੱਚ ਸਥਿਤ ਜਿਹੜਾ ਇਲੈਕਸ਼ਨ ਕਮਿਸ਼ਨ ਦਾ ਦਫ਼ਤਰ ਹੈ ਉੱਥੇ ਰਿਕਾਰਡਿੰਗ ਹੋਏਗੀ। ਅਗਰ ਕਿਤੇ ਵੀ ਕੋਈ ਚੀਜ਼, ਕੋਈ ਘਟਨਾ ਵਾਪਰਦੀ ਹੈ, ਹਰ ਚੀਜ਼ ਜਿਹੜੀ ਹੈ ਇਲੈਕਸ਼ਨ ਕਮਿਸ਼ਨ ਦੇ ਦਫ਼ਤਰ ਦੇ ਵਿੱਚ ਪਹਿਲਾਂ ਪਹੁੰਚ ਜਾਏਗੀ। ਇਸ ਦੇ ਨਾਲ ਹੀ ਜਿਹੜਾ ਉਹ ਇੱਕ ਅਪੀਲ ਕੀਤੀ ਗਈ ਹੈ ਸਿਬਿਨ ਸੀ ਜਿਹੜੇ ਇਲੈਕਸ਼ਨ ਕਮਿਸ਼ਨਰ ਨੇ ਉਹਨਾਂ ਦੇ ਵੱਲੋਂ, ਉਹਨਾਂ ਨੇ ਕਿਹਾ ਕਿ ਵੱਧ ਤੋਂ ਵੱਧ ਲੋਕ ਘਰੋਂ ਬਾਹਰ ਨਿਕਲਣ ਔਰ ਆ ਕੇ ਵੋਟ ਪਾਉਣ। ਉਹਨਾਂ ਨੇ ਇੱਕ ਜਾਣਕਾਰੀ ਹੋਰ ਦਿੱਤੀ, ਕਹਿੰਦੇ ਕਿ ਤੇਈ ਤਰੀਕ ਨੂੰ ਜਿਸ ਦਿਨ ਕਾਊਂਟਿੰਗ ਹੋਣੀ ਹੈ, ਕਹਿੰਦੇ ਅਸੀਂ ਉਸ ਦੀ ਵੀ ਤਿਆਰੀ ਪੂਰੀ ਕਰ ਲਈ ਹੈ। ਕਹਿੰਦੇ ਉਸ ਦਿਨ ਜਿਹੜੇ ਚਾਰ ਸਟੇਸ਼ਨ ਤੇ ਕਾਊਂਟਿੰਗ ਹੋਏਗੀ, ਕਹਿੰਦੇ ਉੱਥੇ ਅਸੀਂ ਥ੍ਰੀ ਟਾਇਰ ਸਿਕਿਉਰਿਟੀ ਜਿਹੜੀ ਹੈ ਉਹਨੂੰ ਤਾਇਨਾਤ ਕਰਾਂਗੇ ਤਾਂ ਕਿ ਕਾਊਂਟਿੰਗ ਵੀ ਜਿਹੜੀ ਹੈ ਉਹ ਸੁਖਾਵੇਂ ਮਾਹੌਲ ਦੇ ਵਿੱਚ ਹੋ ਸਕੇ।
ਹੂੰ ਅੱਛਾ, ਇਹ ਗੱਲ ਜਾਣ ਕੇ ਬੜੀ ਹੈਰਤ ਹੋ ਰਹੀ ਹੈ ਕਿ ਰਵਨੀਤ ਬਿੱਟੂ ਬੜਾ ਇਤਰਾਜ਼ ਕਰ ਰਹੇ ਨੇ ਕਿ ਰਾਹੁਲ ਗਾਂਧੀ ਦਰਬਾਰ ਸਾਹਿਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਕਿਉਂ ਆਏ ਨੇ?
ਬਿਲਕੁਲ, ਦੇਖੋ ਰਵਨੀਤ ਬਿੱਟੂ ਦੇ ਬਿਆਨਾਂ ਤੇ ਥਿੰਦ ਸਾਹਿਬ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਦਿਮਾਗ ਦੇ ਵਿੱਚ ਆਉਂਦੀਆਂ ਨੇ। ਜਿਸ ਵਕਤ ਰਵਨੀਤ ਬਿੱਟੂ ਕਾਂਗਰਸ ਦੇ ਵਿੱਚ ਸੀਗੇ, ਇਹ ਉਹੀ ਰਵਨੀਤ ਬਿੱਟੂ ਨੇ ਜਿਹੜੇ ਰਾਹੁਲ ਗਾਂਧੀ, ਇੰਦਰਾ ਗਾਂਧੀ, ਸੋਨੀਆ ਗਾਂਧੀ, ਪ੍ਰਿਯੰਕਾ ਗਾਂਧੀ ਇਹਨਾਂ ਸਾਰਿਆਂ ਦੀ ਜੈ ਜੈਕਾਰ ਕਰਦੇ ਹੁੰਦੇ ਸੀ। ਲੇਕਿਨ ਜਦ ਤੋਂ ਉਹਨਾਂ ਨੇ ਪਾਰਟੀ ਛੱਡੀ ਹੈ, ਭਾਜਪਾ ਆ ਕੇ ਜੁਆਇਨ ਕੀਤੀ ਹੈ, ਲਗਾਤਾਰ ਹਰ ਦਿਨ, ਹਰ ਦੂਏ ਦਿਨ ਕੋਈ ਨਾ ਕੋਈ ਬਿਆਨ ਅਜਿਹਾ ਹੁੰਦਾ ਹੈ ਜਿਸ ਦੇ ਵਿੱਚ ਉਹ ਕਦੀ ਰਾਹੁਲ ਗਾਂਧੀ ਦੇ ਬਾਰੇ ਬੋਲਦੇ ਹੁੰਦੇ ਨੇ ਜਾਂ ਕਦੇ ਪ੍ਰਿਯੰਕਾ ਗਾਂਧੀ ਦੇ ਬਾਰੇ ਬੋਲਦੇ ਹੁੰਦੇ ਨੇ ਜਾਂ ਕਦੇ ਸੋਨੀਆ ਗਾਂਧੀ ਦੇ ਬਾਰੇ ਬੋਲਦੇ ਹੁੰਦੇ ਨੇ। ਇਸੇ ਤਰੀਕੇ ਦੇ ਨਾਲ ਉਹਨਾਂ ਨੇ ਕੱਲ੍ਹ ਦੀ ਜਿਹੜੀ ਰਾਹੁਲ ਗਾਂਧੀ ਦੀ ਵਿਜ਼ਿਟ ਰਹੀ ਹੈ ਦਰਬਾਰ ਸਾਹਿਬ ਦੇ ਵਿੱਚ, ਉੱਥੇ ਆ ਕੇ ਰਾਹੁਲ ਗਾਂਧੀ ਨਤਮਸਤਕ ਹੋਏ ਨੇ। ਉਹਨਾਂ ਨੇ ਬਾਅਦ ਦੇ ਵਿੱਚ ਆ ਕੇ ਜਿਹੜਾ ਉਹ ਲੰਗਰ ਹਾਲ ਦੇ ਵਿੱਚ ਜਾ ਕੇ ਸੇਵਾ ਵੀ ਕੀਤੀ ਹੈ। ਉਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਸਵਾਲ ਖੜਾ ਕੀਤਾ। ਕਹਿੰਦੇ ਕਿ ਇਹ ਉਸ ਪਰਿਵਾਰ ਤੋਂ ਨੇ ਜਿਨ੍ਹਾਂ ਨੇ ਸਿੱਖਾਂ ਦੀ ਨਸਲਕੁਸ਼ੀ ਕੀਤੀ ਹੈ। ਕਹਿੰਦੇ ਇਹ ਉਸ ਥਾਂ ਤੇ ਆਏ ਨੇ ਜਿੱਥੇ ਇਹਨਾਂ ਨੇ ਸਭ ਤੋਂ ਪਹਿਲਾਂ ਜਿਹੜਾ ਇਹਨਾਂ ਦੀ ਦਾਦੀ ਜਿਹੜੇ ਨੇ ਇੰਦਰਾ ਗਾਂਧੀ, ਉਹਨਾਂ ਨੇ ਅਟੈਕ ਕਰਵਾਇਆ ਸੀ। ਕਹਿੰਦੇ ਸਾਡੇ ਪੰਜਾਬੀਆਂ ਨੂੰ ਇਹ ਨਹੀਂ ਭੁੱਲਣਾ ਚਾਹੀਦਾ ਕਿ ਰਾਹੁਲ ਗਾਂਧੀ ਬਾਰਾਂ ਵਜੇ ਤੋਂ ਬਾਅਦ ਜਿਹੜੇ ਨੇ ਦਰਬਾਰ ਸਾਹਿਬ ਪਹੁੰਚੇ। ਕਹਿੰਦੇ ਬਾਰਾਂ ਵਜੇ ਤੋਂ ਬਾਅਦ ਉਹਨਾਂ ਦੇ ਪਹੁੰਚਣ ਦਾ ਕਾਰਨ ਇਹ ਸੀ ਕਿਉਂਕਿ ਅਗਲੇ ਦਿਨ ਇੰਦਰਾ ਗਾਂਧੀ ਦਾ ਜਨਮ ਦਿਨ ਸ਼ੁਰੂ ਹੋ ਗਿਆ ਸੀ। ਕਹਿੰਦੇ ਉਹ ਇਹ ਦੇਖਣਾ ਚਾਹੁੰਦੇ ਸੀ ਕਿ ਜਿਹੜੇ ਬੰਦੇ ਨੇ ਇੱਥੇ ਸਭ ਤੋਂ ਜ਼ਿਆਦਾ ਅਟੈਕ ਕਰਵਾਏ ਨੇ, ਜਿਸ ਇਨਸਾਨ ਨੇ ਇੱਥੇ ਸਭ ਤੋਂ ਜ਼ਿਆਦਾ ਜਿਹੜਾ ਉਹ ਤਬਾਹੀ ਮਚਾਈ, ਉਸ ਇਨਸਾਨ ਦੇ ਜਨਮ ਦਿਨ ਤੋਂ ਪਹਿਲਾਂ ਉਹ ਇਹ ਦੇਖਣਾ ਚਾਹੁੰਦੇ ਸੀ ਇਹਦੀ ਕੀ ਸਥਿਤੀ ਹੈ, ਕਿਸ ਤਰੀਕੇ ਦੇ ਹਾਲਾਤ ਨੇ। ਕਹਿੰਦੇ ਪਹਿਲਾਂ ਉਹ ਦਰਬਾਰ ਸਾਹਿਬ ਨਤਮਸਤਕ ਹੋਏ, ਉਸ ਤੋਂ ਬਾਅਦ ਉੱਥੇ ਗਏ ਜਿੱਥੇ ਉਹਨਾਂ ਦੀ ਦਾਦੀ ਦੀ ਸਮਾਧ ਹੈ। ਕਹਿੰਦੇ ਸਮਾਰਕ ਤੇ ਪਹੁੰਚੇ, ਉੱਥੇ ਜਾ ਕੇ ਉਹਨਾਂ ਨੇ ਸ਼ਰਧਾਂਜਲੀ ਦਿੱਤੀ। ਕਹਿੰਦੇ ਅਜਿਹਾ ਕਿਉਂ? ਇਹ ਕਹਿੰਦੇ ਸਵਾਲ ਮੇਰੇ ਵੀ ਨੇ, ਕਹਿੰਦੇ ਪੰਜਾਬੀਆਂ ਨੂੰ ਵੀ ਕਰਨੇ ਚਾਹੀਦੇ ਨੇ। ਕਹਿੰਦੇ ਪੰਜਾਬੀਆਂ ਨੂੰ ਰਾਹੁਲ ਗਾਂਧੀ ਔਰ ਗਾਂਧੀ ਪਰਿਵਾਰ ਦੀਆਂ ਜਿਹੜੀਆਂ ਮਨਸ਼ਾਵਾਂ ਨੇ ਉਹਨਾਂ ਉੱਤੇ ਭਰੋਸਾ ਨਹੀਂ ਕਰਨਾ ਚਾਹੀਦਾ। ਇਹ ਸਾਰੀ ਸ਼ਬਦਾਵਲੀ ਜਿਹੜੀ ਹੈ ਉਹ ਰਵਨੀਤ ਸਿੰਘ ਬਿੱਟੂ ਦੀ ਹੈ। ਉਹ ਕਹਿੰਦੇ ਪੰਜਾਬੀਆਂ ਨੂੰ ਕਾਂਗਰਸ ਤੋਂ ਔਰ ਜਿਹੜੀ ਗਾਂਧੀ ਪਰਿਵਾਰ ਹੈ ਉਹਨਾਂ ਤੋਂ ਸਵਾਲ ਚੁੱਕਣੇ ਚਾਹੀਦੇ ਨੇ।
ਅੱਛਾ, ਮਾਨਸਾ 'ਚ ਕਹਿੰਦੇ ਬੜਾ ਟ੍ਰੈਜਿਕ ਇੱਕ ਹਾਦਸਾ ਵਾਪਰਿਆ, ਉਹਦੇ ਬਾਰੇ ਡਿਟੇਲ ਹੈ ਜੀ ਕੋਈ?
ਬਿਲਕੁਲ, ਦੇਖੋ ਥਿੰਦ ਸਾਹਿਬ, ਇਹ ਹਾਦਸੇ ਜਿਹੜੇ ਨੇ ਕੱਲ੍ਹ ਦੇ ਦਿਨ ਔਰ ਅੱਜ ਤੜਕਸਾਰ ਬਹੁਤ ਸਾਰੇ ਹਾਦਸੇ ਅਜਿਹੇ ਵਾਪਰੇ ਨੇ। ਲੇਕਿਨ ਇਸ ਹਾਦਸੇ ਦੇ ਵਿੱਚ ਜਿਹੜੀ ਹੈ ਇੱਕ ਬੱਸ, ਸਕੂਲ ਬੱਸ, ਜਿਸ ਦੇ ਵਿੱਚ ਸਕੂਲ ਦੀਆਂ ਬੱਚੇ ਬੱਚੀਆਂ ਸੀਗੀਆਂ, ਉਸ ਦੇ ਵਿੱਚ ਉਸ ਦੀ ਟੱਕਰ ਜਿਹੜੀ ਹੈ ਇੱਕ ਤੇਜ਼ ਰਫ਼ਤਾਰ ਆਂਦੀ ਹੋਈ ਕਾਰ ਦੇ ਨਾਲ ਹੋਈ। ਇਹ ਦੋਵੇਂ ਗੱਡੀਆਂ ਦੇ ਵਿੱਚ ਜਿਸ ਵਕਤ ਟਕਰਾਵ ਹੋਇਆ, ਐਕਸੀਡੈਂਟ ਹੋਇਆ, ਉਸ ਵਕਤ ਇੰਨੀ ਫਾਸਟ ਸਪੀਡ ਸੀਗੀ ਕਿ ਅੱਗੇ ਵਾਲਾ ਹਿੱਸਾ ਜਿਹੜਾ ਬੱਸ ਦਾ ਉਹ ਪੂਰਾ ਦਾ ਪੂਰਾ ਇੱਕ ਤਰੀਕੇ ਦੇ ਨਾਲ ਖਤਮ ਹੋ ਗਿਆ ਥਿੰਦ ਸਾਹਿਬ। ਇਸ ਦੇ ਨਾਲ ਜਿਹੜੀ ਬੱਸ ਦੇ ਅੰਦਰ ਵੀਹ ਤੋਂ ਜ਼ਿਆਦਾ ਬੱਚੇ ਸੀਗੇ ਉਹ ਸਾਰੇ ਜ਼ਖਮੀ ਹੋਏ ਨੇ। ਹਾਲਾਂਕਿ ਕਿਸੇ ਵੀ ਤਰੀਕੇ ਦੀ ਜਾਨ ਮਾਲ ਜਾਨ ਦਾ ਨੁਕਸਾਨ ਨਹੀਂ ਹੋਇਆ ਇਸ ਦੇ ਵਿੱਚ, ਲੇਕਿਨ ਫਿਰ ਵੀ ਉਹ ਸਾਰੇ ਬੱਚੇ ਜਿਹੜੇ ਜ਼ਖਮੀ ਹੋਏ ਨੇ ਉਹਨਾਂ ਨੂੰ ਹਸਪਤਾਲ ਲੈ ਕੇ ਜਾਂਦਾ ਗਿਆ, ਉੱਥੇ ਉਹਨਾਂ ਦਾ ਇਲਾਜ ਚੱਲ ਰਿਹਾ। ਲੇਕਿਨ ਇਹੀ ਨਹੀਂ ਥਿੰਦ ਸਾਹਿਬ, ਕੱਲ੍ਹ ਦੇ ਦਿਨ ਔਰ ਅੱਜ ਸਵੇਰੇ ਤੜਕਸਾਰ ਜਿਸ ਵਕਤ ਫੌਗ ਹੁੰਦੀ ਹੈ ਅਰਲੀ ਮਾਰਨਿੰਗ, ਉਸ ਦੇ ਦੌਰਾਨ ਦੋ ਚਾਰ ਅਜਿਹੇ ਐਕਸੀਡੈਂਟਸ ਰਿਪੋਰਟ ਕੀਤੇ ਗਏ ਨੇ ਜਿਹੜੇ ਬਹੁਤ ਜ਼ਿਆਦਾ ਦਰਦਨਾਕ ਨੇ। ਇੱਕ ਇਸੇ ਤਰੀਕੇ ਦਾ ਹੋਰ ਹਾਦਸਾ ਵਾਪਰਿਆ ਜਿਸ ਦੇ ਵਿੱਚ ਸਕੂਲ ਦੀ ਬੱਸ ਸੀ ਔਰ ਅੱਗੇ ਜੇਸੀਬੀ ਦੀ ਕ੍ਰੇਨ ਸੀਗੀ, ਉਹਨਾਂ ਦੋਨਾਂ ਦੇ ਵਿੱਚ ਅੱਗਿਓਂ ਟਕਰਾਵ ਹੋਇਆ। ਉਹ ਇਸ ਕਰਕੇ ਹੋਇਆ ਕਿਉਂਕਿ ਫੌਗ ਇੰਨੀ ਜ਼ਿਆਦਾ ਸੀ, ਵਿਜ਼ੀਬਿਲਿਟੀ ਬਹੁਤ ਘੱਟ ਸੀ ਔਰ ਇੱਕ ਦੂਜੇ ਦੇ ਵਿੱਚ ਟਕਰਾ ਗਏ। ਬੱਸ ਦੇ ਵਿੱਚ ਉੱਥੇ ਵੀ ਸਕੂਲ ਦੇ ਬੱਚੇ ਮੌਜੂਦ ਸੀਗੇ, ਉਹਨਾਂ ਦਾ ਵੀ ਐਕਸੀਡੈਂਟ ਹੋਇਆ, ਉਹਨਾਂ ਨੂੰ ਵੀ ਸੱਟਾਂ ਲੱਗੀਆਂ ਨੇ। ਦੂਜੇ ਪਾਸੇ ਇੱਕ ਗੱਡੀ ਟਰੈਕਟਰ ਦੇ ਥੱਲੇ ਘੁਸ ਗਈ ਪੂਰੀ ਦੀ ਪੂਰੀ, ਉਸ ਦੇ ਵਿੱਚ ਪਰਿਵਾਰ ਬੈਠਿਆ ਸੀ, ਉਹਨਾਂ ਦਾ ਵੀ ਨੁਕਸਾਨ ਹੋਇਆ। ਇਹਨਾਂ ਸਾਰੇ ਇੰਸੀਡੈਂਟਸ ਨੂੰ ਦੇਖਦੇ ਹੋਏ ਮੌਸਮ ਵਿਭਾਗ ਦੇ ਵੱਲੋਂ ਜਿਹੜੇ ਹੈ ਉਹ ਕੁਝ ਮੈਜਰਸ ਜਿਹੜੇ ਨੇ ਲੋਕਾਂ ਨੂੰ ਅਪਣਾਉਣ ਦੇ ਲਈ ਕਿਹਾ ਗਿਆ। ਉਹਨਾਂ ਦੇ ਵਿੱਚ ਸਿੱਧੇ ਤੌਰ ਤੇ ਉਹਨਾਂ ਨੇ ਕਿਹਾ ਕਿ ਫੌਗ ਦੇ ਵੇਲੇ ਅਰਲੀ ਮਾਰਨਿੰਗ ਘੱਟੋ ਘੱਟ ਟਰੈਵਲ ਕੀਤਾ ਜਾਵੇ, ਘੱਟੋ ਘੱਟ ਤੁਸੀਂ ਘਰੋਂ ਬਾਹਰ ਨਿਕਲੋ ਔਰ ਅਗਰ ਤੁਸੀਂ ਨਿਕਲ ਰਹੇ ਹੋ ਤੇ ਫਿਰ ਪੂਰਨ ਤੌਰ ਤੇ ਜਿਹੜੀਆਂ ਅਗਰ ਪ੍ਰੀਕਾਸ਼ਨਸ ਨੇ ਉਹਨਾਂ ਨੂੰ ਲਓ, ਸਪੀਡ ਜ਼ਿਆਦਾ ਨਾ ਕਰੋ, ਫੌਗ ਲਾਈਟਸ ਆਪਣੀ ਗੱਡੀ ਦੇ ਵਿੱਚ ਲਗਵਾਓ ਤਾਂ ਕਿ ਤੁਹਾਨੂੰ ਫੌਗ ਦੇ ਵਿੱਚ ਵੀ ਥੋੜ੍ਹੀ ਵਿਜ਼ੀਬਿਲਿਟੀ ਰਵੇ।
ਤੇ ਦੂਸਰਾ Anuja ਜੀ, ਦੱਸਣਾ ਵੀ ਪਰਾਲੀ ਨੂੰ ਅੱਗ ਲਾਉਣ ਦੀਆਂ ਕਹਿੰਦੇ ਪੰਜਾਬ ਦੇ ਵਿੱਚ ਰਿਕਾਰਡ ਤੋੜ ਘਟਨਾਵਾਂ ਵਾਪਰੀਆਂ ਨੇ, ਕਿੰਨਾ ਕੁ ਰਿਕਾਰਡ ਸੀ ਤੇ ਕਿਵੇਂ ਰਿਕਾਰਡ ਟੁੱਟਿਆ?
ਬਿਲਕੁਲ, ਦੇਖੋ ਇਹ ਰਿਕਾਰਡ ਜਿਹੜਾ ਲਗਾਤਾਰ ਟੁੱਟਦਾ ਜਾ ਰਿਹਾ ਥਿੰਦ ਸਾਹਿਬ। ਹਰ ਦਿਨ ਅਸੀਂ ਦੇਖਦੇ ਹਾਂ, ਪਿੱਛੇ ਅਗਰ ਅਸੀਂ ਕੁਝ ਦਿਨ ਪਹਿਲੇ ਦੀ ਗੱਲ ਕਰੀਏ ਤੇ ਦੋ ਹਜ਼ਾਰ ਤੋਂ ਵੱਧ ਜਿਹੜੇ ਨੇ ਇੱਕ ਦਿਨ ਦੇ ਵਿੱਚ ਪਰਾਲੀ ਨੂੰ ਅੱਗ ਲਾਉਣ ਦੇ ਕਿੱਸੇ ਸਾਹਮਣੇ ਆਏ ਸੀ, ਕੇਸਿਸ ਸਾਹਮਣੇ ਆਏ ਸੀ। ਲੇਕਿਨ ਹੁਣ ਅਗਰ ਅਸੀਂ ਕੱਲ੍ਹ ਦੀ ਗੱਲ ਕਰੀਏ, ਸਿਰਫ ਦਿਨ ਦਿਨ ਦੇ ਵੇਲੇ ਜਿਹੜਾ ਉਹ ਇੱਕ ਹਜ਼ਾਰ ਦੋ ਸੌ ਜਿਹੜੇ ਨੇ ਇੱਕ ਹਜ਼ਾਰ ਦੋ ਸੌ ਇਕਵੰਜਾ ਕੇਸਿਸ ਸਾਹਮਣੇ ਆਏ ਜਿਨ੍ਹਾਂ ਦੇ ਵਿੱਚ ਪਰਾਲੀ ਨੂੰ ਅੱਗ ਲਗਾਈ ਗਈ। ਇਹ ਕੇਸਿਸ ਲਗਾਤਾਰ ਵੱਧਦੇ ਜਾ ਰਹੇ ਨੇ। ਇਹਨਾਂ ਕੇਸਿਸ ਦੇ ਨਾਲ ਜਿਹੜਾ ਉਹ ਇਸ ਵਕਤ ਪੂਰੇ ਪੰਜਾਬ ਦੇ ਵਿੱਚ ਅੰਕੜਾ ਵੱਧ ਕੇ ਨੌ ਹਜ਼ਾਰ ਛੇ ਸੌ ਪਚਵੰਜਾ ਕੇਸਿਸ ਹੋ ਚੁੱਕੇ ਨੇ ਅੱਗ ਲਗਾਉਣ ਦੇ। ਇਸ ਦੇ ਵਿੱਚ ਅਗਰ ਅਸੀਂ ਅਗਰ ਜ਼ਿਲ੍ਹਿਆਂ ਵਾਈਜ਼ ਇਹਨੂੰ ਦੇਖੀਏ ਤੇ ਮੁਕਤਸਰ ਦੇ ਵਿੱਚੋਂ ਦੋ ਸੌ ਸੰਤਾਲੀ ਕੇਸਿਸ ਸਾਹਮਣੇ ਆਏ ਨੇ, ਮੋਗੇ ਦੇ ਵਿੱਚ ਡੇਢ ਸੌ ਕੇਸ ਸਾਹਮਣੇ ਆਏ ਨੇ, ਫਿਰੋਜ਼ਪੁਰ ਇੱਕ ਸੌ ਤੀਹ, ਬਠਿੰਡਾ ਇੱਕ ਸੌ ਉਨੱਤੀ, ਫਾਜ਼ਿਲਕਾ ਚੁਰਾਨਵੇਂ, ਫਰੀਦਕੋਟ ਅਠਾਹਠ, ਤਰਨਤਾਰਨ ਸਤੱਤਰ, ਫਿਰੋਜ਼ਪੁਰ ਤਿਹੱਤਰ। ਇਹ ਕੇਸਿਸ ਜਿਹੜੇ ਨੇ ਲਗਾਤਾਰ ਵੱਧਦੇ ਜਾ ਰਹੇ ਨੇ। ਕੱਲ੍ਹ ਵੀ ਅਸੀਂ ਆਪਣੇ ਸਰੋਤਿਆਂ ਨਾਲ ਗੱਲ ਸਾਂਝੀ ਕੀਤੀ ਸੀ ਕਿ ਅਗਰ ਅਸੀਂ ਟਰੈਵਲ ਕਰਦੇ ਹਾਂ ਪੰਜਾਬ ਦੇ ਵਿੱਚ, ਕਿਸੇ ਪਾਸੇ ਨੂੰ ਵੀ ਨਿਕਲ ਜਾਓ ਤੁਸੀਂ, ਮਾਝੇ ਵਾਲੇ ਪਾਸੇ ਨਿਕਲ ਜਾਓ, ਦੁਆਬੇ ਵਾਲੇ ਪਾਸੇ ਨਿਕਲ ਜਾਓ, ਹਰ ਪਾਸੇ ਤੁਹਾਨੂੰ ਜਿਹੜਾ ਹੈ ਖੇਤਾਂ ਦੇ ਵਿੱਚ ਅੱਗ ਲੱਗੀ ਹੋਈ ਮਿਲੇਗੀ। ਇਹ ਇੱਕ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਕਿਹਾ ਜਾ ਰਿਹਾ ਹੈ ਕਿ ਜਿਵੇਂ ਜਿਵੇਂ ਇਹ ਸਮਾਂ ਘਟਦਾ ਜਾ ਰਿਹਾ ਹੈ ਇਸ ਪਰਾਲੀ ਨੂੰ ਸਾਂਭਣ ਦਾ ਔਰ ਅਗਲੀ ਫਸਲ ਦੇ ਲਈ ਜਿਹੜੀ ਖੇਤ ਨੇ ਉਹਨਾਂ ਨੂੰ ਤਿਆਰ ਕਰਨ ਦਾ, ਜਿਵੇਂ ਜਿਵੇਂ ਸਮਾਂ ਘਟਦਾ ਜਾ ਰਿਹਾ ਉੱਦਾਂ ਉੱਦਾਂ ਅੱਗ ਲਾਉਣ ਦੇ ਕੇਸਿਸ ਜਿਹੜੇ ਨੇ ਉਹ ਵੱਧਦੇ ਜਾ ਰਹੇ ਨੇ। ਇਸ ਦੇ ਨਾਲ ਏ ਕਿਊ ਆਈ ਵੀ ਬਹੁਤ ਜ਼ਿਆਦਾ ਇਫੈਕਟ ਹੋ ਰਿਹਾ ਔਰ ਮੌਸਮ ਵਿਭਾਗ, ਪੋਲਿਊਸ਼ਨ ਕੰਟਰੋਲ ਬੋਰਡ, ਇਹਨਾਂ ਦੋਵਾਂ ਨੇ ਇਹ ਗੱਲ ਕਹੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੀ ਹਵਾ ਹੈ ਸਾਡੇ ਆਸ-ਪਾਸ, ਜਿਹੜੀ ਅਸੀਂ ਹਵਾ ਸਾਹ ਰਾਹੀਂ ਆਪਣੇ ਅੰਦਰ ਲੈਂਦੇ ਹਾਂ, ਇਹ ਬਹੁਤ ਜ਼ਿਆਦਾ ਖਤਰਨਾਕ ਵੀ ਹੋ ਸਕਦੀ ਹੈ ਅਗਰ ਇਹ ਕੇਸਿਸ ਵੱਧਦੇ ਰਹੇ ਤਾਂ।
ਅੱਛਾ, ਹਰਿਆਣੇ ਦੇ ਸਾਬਕਾ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਹੋਰਾਂ ਨੇ ਪਹਿਲਾਂ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕ ਦਿੱਤਾ ਸੀ। ਹੁਣ ਉਹ ਕਹਿ ਰਹੇ ਆ ਕਿ ਇਹਨਾਂ ਨੂੰ ਆਗਿਆ ਹੋਏਗੀ, ਇਹ ਜਾ ਸਕਦੇ ਨੇ, ਪਰ ਹਿੰਸਕ ਨਾ ਹੋਣ। ਹਿੰਸਕ ਤਾਂ ਉਹ ਪਹਿਲਾਂ ਵੀ ਨਹੀਂ ਸੀ ਹੋ ਰਹੇ, ਹੁਣ ਕੀ ਚੇਂਜ ਆ ਗਈ? ਕੋਈ ਸਮਝੌਤਾ ਹੋਇਆ ਅੰਦਰ ਖਾਤੇ?
ਇੱਕ ਸਮਝੌਤਾ ਤਾਂ ਨਹੀਂ ਹੋਇਆ ਹਾਲੇ ਕੋਈ ਵੀ ਅਜਿਹਾ ਥਿੰਦ ਸਾਹਿਬ, ਲੇਕਿਨ ਅਗਰ ਹੋਇਆ ਵੀ ਹੈ ਕੋਈ ਟੇਬਲ ਟਾਕ ਦੇ ਰਾਹੀਂ ਹੋਇਆ, ਇਸ ਦੇ ਬਾਰੇ ਕੋਈ ਜਾਣਕਾਰੀ ਨਹੀਂ। ਲੇਕਿਨ ਅੱਜ ਜਿਸ ਵਕਤ ਮਨੋਹਰ ਲਾਲ ਖੱਟਰ ਤੋਂ ਪੁੱਛਿਆ ਗਿਆ ਕਿ ਹੁਣ ਛੇ ਤਰੀਕ ਨੂੰ ਕਿਸਾਨ ਕਹਿ ਰਹੇ ਨੇ ਕਿ ਅਸੀਂ ਦਿੱਲੀ ਵੱਲ ਨੂੰ ਕੂਚ ਕਰਾਂਗੇ, ਤੇ ਮਨੋਹਰ ਲਾਲ ਖੱਟਰ ਨੇ ਦੋ ਗੱਲਾਂ ਕਹੀਆਂ। ਕਹਿੰਦੇ ਅਗਰ ਕਿਸਾਨ ਜਾਣਾ ਚਾਹੁੰਦੇ ਨੇ ਤੇ ਉਹ ਬਿਲਕੁਲ ਜਾ ਸਕਦੇ ਨੇ, ਕਿਉਂਕਿ ਉਹ ਵੀ ਭਾਰਤ ਦੇ ਵਾਸੀ ਨੇ, ਉਹਨਾਂ ਦੇ ਕੋਲ ਪੂਰੇ ਅਧਿਕਾਰ ਨੇ ਕਿ ਉਹ ਪ੍ਰਦਰਸ਼ਨ ਕਰ ਸਕਦੇ ਨੇ। ਕਹਿੰਦੇ ਲੇਕਿਨ ਉਹਨਾਂ ਨੂੰ ਇਹ ਚੀਜ਼ ਯਾਦ ਰੱਖਣੀ ਹੋਏਗੀ ਕਿ ਅਗਰ ਉਹ ਦਿੱਲੀ ਵੱਲ ਨੂੰ ਕੂਚ ਕਰਦੇ ਨੇ, ਅਗਰ ਆਪਣੇ ਟਰੈਕਟਰ ਜਾਂ ਟਰਾਲੀਆਂ ਲੈ ਕੇ ਜਾਂਦੇ ਨੇ, ਤਾਂ ਉਸ ਦੇ ਵਿੱਚ ਕਿਸੇ ਵੀ ਤਰੀਕੇ ਦਾ ਕੋਈ ਵੀ ਹਥਿਆਰ ਮੌਜੂਦ ਨਹੀਂ ਹੋਣਾ ਚਾਹੀਦਾ, ਤਾਂ ਉਹ ਜਾ ਸਕਣਗੇ, ਕੋਈ ਵੀ ਹਥਿਆਰ ਉਹਨਾਂ ਦੇ ਨਾਲ ਨਹੀਂ ਜਾਏਗਾ। ਦੂਜੇ ਪਾਸੇ ਉਹਨਾਂ ਨੇ ਇਹ ਗੱਲ ਕਹੀ, ਕਹਿੰਦੇ ਕਿ ਜੇਕਰ ਤੁਸੀਂ ਦਿੱਲੀ ਦੇ ਵਿੱਚ ਪ੍ਰਦਰਸ਼ਨ ਕਰਨਾ ਹੈ, ਕਿਤੇ ਵੀ ਕਰਨਾ ਹੈ, ਜੰਤਰ ਮੰਤਰ ਤੇ ਕਰਨਾ ਹੈ, ਪ੍ਰਗਤੀ ਮੈਦਾਨ ਦੇ ਵਿੱਚ ਕਰਨਾ ਹੈ ਜਾਂ ਕਿਤੇ ਹੋਰ ਕਰਨਾ ਹੈ, ਕਹਿੰਦੇ ਹਰ ਪਾਸੇ ਹਰ ਥਾਂ ਦੇ ਲਈ ਇੱਕ ਪਰਮਿਸ਼ਨ ਹੁੰਦੀ ਹੈ ਪ੍ਰਦਰਸ਼ਨ ਕਰਨ ਦੇ ਲਈ, ਪ੍ਰੋਟੈਸਟ ਕਰਨ ਦੇ ਲਈ। ਕਹਿੰਦੇ ਤੁਹਾਨੂੰ ਕਿਸਾਨਾਂ ਨੂੰ ਇਹ ਯਾਦ ਰੱਖਣਾ ਪਏਗਾ ਕਿ ਤੁਹਾਨੂੰ ਉਹ ਪਰਮਿਸ਼ਨ ਲੈਣੀ ਪਏਗੀ। ਅਗਰ ਤੁਹਾਨੂੰ ਉਹ ਪਰਮਿਸ਼ਨ ਮਿਲ ਜਾਂਦੀ ਹੈ ਤੇ ਤੁਹਾਨੂੰ ਉੱਥੇ ਤੱਕ ਬਿਲਕੁਲ ਜਾਣ ਦਿੱਤਾ ਜਾਏਗਾ।
ਹੂੰ ਹੂੰ ਤੇ ਬਾਕੀ ਮੌਸਮ ਕਿਹੋ ਜਿਹਾ ਜੀ ਪੰਜਾਬ ਦਾ?
ਮੌਸਮ ਦੇ ਵਿੱਚ ਲਗਾਤਾਰ ਜਿਹੜੀ ਹੈ ਉਹ ਤਾਪਮਾਨ 'ਚ ਗਿਰਾਵਟ ਜ਼ਰੂਰ ਦਰਜ ਕੀਤੀ ਜਾ ਰਹੀ ਹੈ ਥਿੰਦ ਸਾਹਿਬ। ਇਸ ਵਕਤ ਦੀ ਜੇਕਰ ਮੌਜੂਦਾ ਤਾਪਮਾਨ ਦੀ ਗੱਲ ਕਰਾਂ ਤੇ ਪੰਦਰਾਂ ਡਿਗਰੀ ਸੈਲਸੀਅਸ ਇਸ ਵਕਤ ਹੈ ਔਰ ਘੱਟੋ ਘੱਟ ਤਾਪਮਾਨ ਜਿਹੜਾ ਗਿਆਰਾਂ ਡਿਗਰੀ ਸੈਲਸੀਅਸ ਤੱਕ ਥੱਲੇ ਜਾਣ ਦੀ ਜਿਹੜੀ ਹੈ ਉਹ ਗੱਲ ਕਹੀ ਜਾ ਰਹੀ ਹੈ। ਮੌਸਮ ਵਿਭਾਗ ਦੇ ਵੱਲੋਂ ਇਹ ਗੱਲ ਸਾਂਝੀ ਕੀਤੀ ਗਈ ਹੈ। ਲੇਕਿਨ ਆਉਣ ਵਾਲੇ ਇੱਕ ਹਫ਼ਤੇ ਦੇ ਵਿੱਚ ਕਿਤੇ ਵੀ ਬਾਰਿਸ਼ ਜਿਹੜੀ ਹੈ ਉਹ ਨਹੀਂ ਹੋ ਸਕਦੀ, ਉਹਦੇ ਅਸਾਰ ਨਹੀਂ ਨਜ਼ਰ ਆ ਰਹੇ। ਲੇਕਿਨ ਮੌਸਮ ਵਿਭਾਗ ਲਗਾਤਾਰ ਇਹ ਕਹਿ ਰਿਹਾ ਕਿ ਅਗਰ ਬਾਰਿਸ਼ ਹੁੰਦੀ ਹੈ ਪੋਲਿਊਸ਼ਨ ਵੀ ਘਟੇਗਾ ਔਰ ਇਹ ਜਿਹੜੀ ਖੁਸ਼ਕ ਠੰਡ ਹੈ ਇਸ ਦੇ ਵਿੱਚ ਵੀ ਸੁਧਾਰ ਜਿਹੜਾ ਉਹ ਨਜ਼ਰ ਆ ਸਕਦਾ ਹੈ।
ਬਹੁਤ ਬਹੁਤ ਮਿਹਰਬਾਨੀ ਜੀ, ਸ਼ੁਕਰੀਆ Anuja ਜੀ।
ਬਹੁਤ ਬਹੁਤ ਸ਼ੁਕਰੀਆ ਜੀ।